ਬਿਕਰਮ ਮਜੀਠੀਆ ਦੇ ਘਰ ਅੱਜ ਮੁੜ ਤੋਂ ਰੇਡ ਮਾਰੀ ਗਈ ਤੇ ਉੱਥੇ ਹੀ ਵਿਜੀਲੈਂਸ ਦੀ ਛਾਪੇਮਾਰੀ ਨੂੰ ਲੈ ਕੇ ਹੁਣ ਅਕਾਲੀ ਦਲ ਫਿਰ ਤੋਂ ਭੜਕਦਾ ਹੋਇਆ ਨਜ਼ਰ ਆ ਰਿਹਾ। ਤੇ ਉੱਥੇ ਦੱਸ ਦਈਏ ਕਿ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਵਿਜੀਲੈਂਸ ਦੀ ਰੇਡ ਦੇ ਉੱਤੇ ਕੋਰਟ ਨੇ ਜਿਹੜੀ ਕਿ ਰੋਕ ਲਗਾਈ ਹੋਈ ਹੈ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਅਰਸ਼ਦੀਪ ਕਲੇਰ ਨੇ ਜਿਹੜਾ ਕਿ ਵਿਜੀਲੈਂਸ ਦੀ ਰੇਡ ਨੂੰ ਲੈ ਕੇ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਬਾਰ-ਬਾਰ ਜਿਹੜੀ ਕਿ ਰੇਡ ਮਾਰਨ ਨੂੰ ਲੈ ਕੇ ਕੋਰਟ ਨੇ ਜਿਹੜਾ ਕਿ ਐਲਾਨ ਕੀਤਾ ਸੀ, ਹੁਕਮ ਲਗਾਏ ਸੀ, ਪਰੰਤੂ ਉਸ ਦੇ ਬਾਵਜੂਦ ਵੀ ਜਿਹੜਾ ਕਿ ਅੱਜ ਵਿਜੀਲੈਂਸ ਨੇ ਫਿਰ ਤੋਂ ਰੇਡ ਮਾਰੀ ਤੇ ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੇ ਉੱਤੇ ਵੀ ਲਗਾਤਾਰ ਪਲਟਵਾਰ ਕੀਤੇ ਜਾ ਰਹੇ ਨੇ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਦੇ ਘਰ ਰੇਡ ਵੱਜੀ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਜ ਬਿਕਰਮ ਮਜੀਠੀਆ ਦੇ ਘਰ ਮੁੜ ਜਿਹੜੀ ਕਿ ਵਿਜੀਲੈਂਸ ਪਹੁੰਚੀ, ਪੁਲਿਸ ਤਾਇਨਾਤ ਕੀਤੀ ਗਈ ਤੇ ਉੱਥੇ ਇਸ ਛਾਪੇਮਾਰੀ ਨੂੰ ਲੈ ਕੇ ਹੁਣ ਫਿਰ ਤੋਂ ਜਿਹੜਾ ਕਿ ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆ ਰਿਹਾ। ਹੋਰ ਕੀ ਕੁਝ ਕਹਿਣਾ ਹੈ ਕਲੇਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਿਜੀਲੈਂਸ ਨੇ ਦੁਬਾਰਾ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਘਰ ਦੇ ਉੱਤੇ ਰੇਡ ਕੀਤੀ ਹੈ ਤੇ ਹਵਾਲਾ ਮੋਹਾਲੀ ਕੋਰਟ ਦੇ ਆਰਡਰ ਦਾ ਦਿੱਤਾ ਜਾ ਰਿਹਾ। ਸੋ ਅਸੀਂ ਦੁਬਾਰਾ ਮੋਹਾਲੀ ਕੋਰਟ ਦੇ ਵਿੱਚ ਉਸ ਆਰਡਰ ਦੀ ਰੀਕਾਲਿੰਗ ਦੀ ਐਪਲੀਕੇਸ਼ਨ ਲਾਈ ਹੈ, ਕਿਉਂਕਿ ਇਹ ਕਾਨੂੰਨ ਨੂੰ ਛਿੱਕੇ ਤੇ ਟੰਗਿਆ। ਮੋਹਾਲੀ ਕੋਰਟ ਨੇ ਇਸ ਕੇਸ ਦੇ ਜਿਹੜੇ ਆਈਓ ਹੈ, ਡੀਐਸਪੀ ਇੰਦਰਪਾਲ, ਉਹਨਾਂ ਨੂੰ ਇਜਾਜ਼ਤ ਦਿੱਤੀ ਸੀ ਕਿ ਜਾ ਕੇ ਪ੍ਰੈਮਿਸਿਸ ਸਰਚ ਕਰ ਸਕਦੇ ਨੇ, ਪਰ ਆਈਓ ਨੇ ਆਪ ਹੀ ਅੱਗੇ ਆਫੀਸਰ ਡੈਜ਼ਿਗਨੇਟ ਕਰਤੇ, ਆਪ ਹੀ ਜੱਜ ਦੇ ਰੋਲ ਦੇ ਵਿੱਚ ਆਈਓ ਆ ਗਏ ਨੇ ਤੇ ਉਹਨਾਂ ਨੇ ਤਿੰਨੇ ਜਗ੍ਹਾ ਤੇ ਜਿੱਥੇ ਰੇਡ ਕੀਤੀ ਹੈ, ਜਿਹੜੇ ਆਈਓ ਇਸ ਕੇਸ ਦੇ ਇੰਦਰਪਾਲ ਜੀ, ਉਹ ਕਿਤੇ ਵੀ ਹੈ ਨਹੀਂ। ਸੋ ਹੁਣ ਕੋਰਟ ਨੇ ਫੌਰਨ ਤੌਰ ਤੇ ਇਹ ਤਿੰਨੇ ਜਗ੍ਹਾ ਤੇ ਜਿਹੜੀ ਰੇਡ ਹੈ, ਇਹਦੇ ਤੇ ਰੋਕ ਲਾ ਦਿੱਤੀ ਹੈ, ਕਿਉਂਕਿ ਆਲਰੇਡੀ ਉਰੇ ਸਾਰੀ ਸਰਚ ਤੇ ਰੇਡ ਹੋ ਚੁੱਕੀ ਸੀ। ਸੋ ਇਹ ਕਿਤੇ ਨਾ ਕਿਤੇ ਜਿਹੜੀ ਵਿਜੀਲੈਂਸ ਹੈ, ਉਹ ਪੰਜਾਬ ਸਰਕਾਰ ਦੇ ਔਰ ਮੁੱਖ ਮੰਤਰੀ ਦੇ ਹੁਕਮਾਂ ਤੇ ਕਾਨੂੰਨ ਨੂੰ ਛਿੱਕੇ ਟੰਗ ਰਹੀ ਹੈ। ਦੁਬਾਰਾ ਇਸ ਮਾਮਲੇ ਦੀ ਸੁਣਵਾਈ ਕੋਰਟ ਦੇ ਵਿੱਚ 2 ਵਜੇ ਸ਼ੁਰੂ ਹੋਏਗੀ। ਉਨੀ ਦੇਰ ਤੱਕ ਜਿੱਥੇ-ਜਿੱਥੇ ਵੀ ਇਹ ਰੇਡ ਅੱਜ ਵਿਜੀਲੈਂਸ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਹੈ, ਕੋਰਟ ਨੇ ਇਹਦੇ ਉੱਤੇ ਰੋਕ ਲਾ ਦਿੱਤੀ। ਵਿਜੀਲੈਂਸ ਨੇ ਦੁਬਾਰਾ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਘਰ ਦੇ ਉੱਤੇ ਰੇਡ ਕੀਤੀ ਹੈ ਤੇ ਹਵਾਲਾ ਮੋਹਾਲੀ ਕੋਰਟ ਦੇ ਆਰਡਰ ਦਾ ਦਿੱਤਾ ਜਾ ਰਿਹਾ। ਸੋ ਅਸੀਂ ਦੁਬਾਰਾ ਮੋਹਾਲੀ ਕੋਰਟ ਦੇ ਵਿੱਚ ਉਸ ਆਰਡਰ ਦੀ ਰੀਕਾਲਿੰਗ ਦੀ ਐਪਲੀਕੇਸ਼ਨ ਲਾਈ ਹੈ, ਕਿਉਂਕਿ ਇਹ ਕਾਨੂੰਨ ਨੂੰ ਛਿੱਕੇ ਤੇ ਟੰਗਿਆ। ਮੋਹਾਲੀ ਕੋਰਟ ਨੇ ਇਸ ਕੇਸ ਦੇ ਜਿਹੜੇ ਆਈਓ ਹੈ, ਡੀਐਸਪੀ ਇੰਦਰਪਾਲ, ਉਹਨਾਂ ਨੂੰ ਇਜਾਜ਼ਤ ਦਿੱਤੀ ਸੀ ਕਿ ਜਾ ਕੇ ਪ੍ਰੈਮਿਸਿਸ ਸਰਚ ਕਰ ਸਕਦੇ ਨੇ, ਪਰ ਆਈਓ ਨੇ ਆਪ ਹੀ ਅੱਗੇ ਆਫੀਸਰ ਡੈਜ਼ਿਗਨੇਟ ਕਰਤੇ, ਆਪ ਹੀ ਜੱਜ ਦੇ ਰੋਲ ਦੇ ਵਿੱਚ ਆਈਓ ਆ ਗਏ ਨੇ ਤੇ ਉਹਨਾਂ ਨੇ ਤਿੰਨੇ ਜਗ੍ਹਾ ਤੇ ਜਿੱਥੇ ਰੇਡ ਕੀਤੀ ਹੈ, ਜਿਹੜੇ ਆਈਓ ਇਸ ਕੇਸ ਦੇ ਇੰਦਰਪਾਲ ਜੀ, ਉਹ ਕਿਤੇ ਵੀ ਹੈ ਨਹੀਂ। ਸੋ ਹੁਣ ਕੋਰਟ ਨੇ ਫੌਰਨ ਤੌਰ ਤੇ ਇਹ ਤਿੰਨੇ ਜਗ੍ਹਾ ਤੇ ਜਿਹੜੀ ਰੇਡ ਹੈ, ਇਹਦੇ ਤੇ ਰੋਕ ਲਾ ਦਿੱਤੀ ਹੈ, ਕਿਉਂਕਿ ਆਲਰੇਡੀ ਉਰੇ ਸਾਰੀ ਸਰਚ ਤੇ ਰੇਡ ਹੋ ਚੁੱਕੀ ਸੀ। ਸੋ ਇਹ ਕਿਤੇ ਨਾ ਕਿਤੇ ਜਿਹੜੀ ਵਿਜੀਲੈਂਸ ਹੈ, ਉਹ ਪੰਜਾਬ ਸਰਕਾਰ ਦੇ ਔਰ ਮੁੱਖ ਮੰਤਰੀ ਦੇ ਹੁਕਮਾਂ ਤੇ ਕਾਨੂੰਨ ਨੂੰ ਛਿੱਕੇ ਟੰਗ ਰਹੀ ਹੈ। ਦੁਬਾਰਾ ਇਸ ਮਾਮਲੇ ਦੀ ਸੁਣਵਾਈ ਕੋਰਟ ਦੇ ਵਿੱਚ 2 ਵਜੇ ਸ਼ੁਰੂ ਹੋਏਗੀ। ਉਨੀ ਦੇਰ ਤੱਕ ਜਿੱਥੇ-ਜਿੱਥੇ ਵੀ ਇਹ ਰੇਡ ਅੱਜ ਵਿਜੀਲੈਂਸ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਹੈ, ਕੋਰਟ ਨੇ ਇਹਦੇ ਉੱਤੇ ਰੋਕ ਲਾ ਦਿੱਤੀ। ਵਿਜੀਲੈਂਸ ਨੇ ਦੁਬਾਰਾ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਘਰ ਦੇ ਉੱਤੇ ਰੇਡ ਕੀਤੀ ਹੈ ਤੇ ਹਵਾਲਾ ਮੋਹਾਲੀ ਕੋਰਟ ਦੇ ਆਰਡਰ ਦਾ ਦਿੱਤਾ ਜਾ ਰਿਹਾ। ਸੋ ਅਸੀਂ ਦੁਬਾਰਾ ਮੋਹਾਲੀ ਕੋਰਟ ਦੇ ਵਿੱਚ ਉਸ ਆਰਡਰ ਦੀ ਰੀਕਾਲਿੰਗ ਦੀ ਐਪਲੀਕੇਸ਼ਨ ਲਾਈ ਹੈ, ਕਿਉਂਕਿ ਇਹ ਕਾਨੂੰਨ ਨੂੰ ਛਿੱਕੇ ਤੇ ਟੰਗਿਆ।
ਮੋਹਾਲੀ ਕੋਰਟ ਨੇ ਇਸ ਕੇਸ ਦੇ ਜਿਹੜੇ ਆਈਓ ਹੈ, ਡੀਐਸਪੀ ਇੰਦਰਪਾਲ, ਉਹਨਾਂ ਨੂੰ ਇਜਾਜ਼ਤ ਦਿੱਤੀ ਸੀ ਕਿ ਜਾ ਕੇ ਪ੍ਰੈਮਿਸਿਸ ਸਰਚ ਕਰ ਸਕਦੇ ਨੇ, ਪਰ ਆਈਓ ਨੇ ਆਪ ਹੀ ਅੱਗੇ ਆਫੀਸਰ ਡੈਜ਼ਿਗਨੇਟ ਕਰਤੇ, ਆਪ ਹੀ ਜੱਜ ਦੇ ਰੋਲ ਦੇ ਵਿੱਚ ਆਈਓ ਆ ਗਏ ਨੇ ਤੇ ਉਹਨਾਂ ਨੇ ਤਿੰਨੇ ਜਗ੍ਹਾ ਤੇ ਜਿੱਥੇ ਰੇਡ ਕੀਤੀ ਹੈ, ਜਿਹੜੇ ਆਈਓ ਇਸ ਕੇਸ ਦੇ ਇੰਦਰਪਾਲ ਜੀ, ਉਹ ਕਿਤੇ ਵੀ ਹੈ ਨਹੀਂ। ਸੋ ਹੁਣ ਕੋਰਟ ਨੇ ਫੌਰਨ ਤੌਰ ਤੇ ਇਹ ਤਿੰਨੇ ਜਗ੍ਹਾ ਤੇ ਜਿਹੜੀ ਰੇਡ ਹੈ, ਇਹਦੇ ਤੇ ਰੋਕ ਲਾ ਦਿੱਤੀ ਹੈ, ਕਿਉਂਕਿ ਆਲਰੇਡੀ ਉਰੇ ਸਾਰੀ ਸਰਚ ਤੇ ਰੇਡ ਹੋ ਚੁੱਕੀ ਸੀ। ਸੋ ਇਹ ਕਿਤੇ ਨਾ ਕਿਤੇ ਜਿਹੜੀ ਵਿਜੀਲੈਂਸ ਹੈ, ਉਹ ਪੰਜਾਬ ਸਰਕਾਰ ਦੇ ਔਰ ਮੁੱਖ ਮੰਤਰੀ ਦੇ ਹੁਕਮਾਂ ਤੇ ਕਾਨੂੰਨ ਨੂੰ ਛਿੱਕੇ ਟੰਗ ਰਹੀ ਹੈ। ਦੁਬਾਰਾ ਇਸ ਮਾਮਲੇ ਦੀ ਸੁਣਵਾਈ ਕੋਰਟ ਦੇ ਵਿੱਚ 2 ਵਜੇ ਸ਼ੁਰੂ ਹੋਏਗੀ। ਉਨੀ ਦੇਰ ਤੱਕ ਜਿੱਥੇ ਜਿੱਥੇ ਵੀ ਇਹ ਰੇਡ ਅੱਜ ਵਿਜੀਲੈਂਸ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਹੈ, ਕੋਰਟ ਨੇ ਇਹਦੇ ਉੱਤੇ ਰੋਕ ਲਾ ਦਿੱਤੀ।